ਕੱਟੀ ਦੋ ਵਜੇ ਬੰਦ ਹੋ ਜਾਂਦੀ ਹੈ ਪਰਚੀ ਕੱਟਣਾ, ਤਾਂ ਕੱਲ੍ਹ ਨੂੰ ਦੇਖਾਂਗੇ ਹੁਣ ਗੋਪੀ ਨੂੰ ਦਵਾਈ।
ਸਾਨੂੰ ਦੇ ਦੋ ਵੀਰੇ, ਕੱਲੀ ਡੰਡੀ ਹੈ।
ਲੈ ਮੈਂ ਕੀ ਦੱਸਾਂ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤਾਂ ਕਿਵੇਂ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਆਪਣਾ ਸਵਾਗਤ ਹੈ ਆਪਣੇ ਡੇਲੀ ਬਲੌਗ ਦੇ YouTube channel Harsh Jakhal ਦੇ ਵਿੱਚ। ਆਪਣੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਕਮਲ ਪਰੌਂਠੇ ਦੇ ਨਾਲ। ਹਾਏ ਹਾਏ, ਧੂੰਆਂ ਲੱਗ ਰਿਹਾ ਇਸ ਤਾਂ ਕੱਢਣੇ ਪਰੌਂਠਿਆਂ ਨਾਲ। ਬਣਾ ਦੇ ਕਦਾ ਕਦ ਹੈ ਗੋਪੀ ਬਣਵਾ ਰਹੇ ਹੈ ਚੰਗੇ। ਭੁੱਖ ਲੱਗ ਰਹੀ, ਹੁਣ ਆਏ ਨੇ ਹੈ, ਹੁਣ ਬਣਾ ਕੇ ਦੇ ਰਹੇ ਨੇ ਇਹ। ਲੈ ਇਹ ਅਕਲ ਇਹਨਾਂ ਦੀ, ਕਸਟਮਰ ਨੂੰ ਟਾਈਮ ਤੇ ਚੀਜ਼ਾਂ ਦਿਆ ਕਰ। ਸਹੀ ਗੱਲ ਹੈ ਨਾ? ਹਾਂ, ਇੱਕ ਪਰੌਂਠਾ ਆਪਣੇ ਇੱਕ ਦੋ ਚਾਏ ਹੈ। ਬਣਾ ਕੇ ਲਿਆ ਗੋਪੀ ਲਿਆ ਅੰਦਰ, ਠੀਕ ਹੈ? ਦੋ ਚਾਏ, ਠੀਕ ਹੈ। ਮਿਲਦੇ ਅੰਦਰ ਆਇਆ। ਹੋਰ ਮਿੱਤਰੋ, ਮਿਲਦੇ ਆ ਫਿਰ ਪਰੌਂਠੇ ਪਰੌਂਠੇ ਖਾ ਕੇ। ਹਾਂਜੀ ਮਿੱਤਰੋ, ਤੇ ਉਸ ਤੋਂ ਬਾਅਦ ਆਪਾਂ ਹਸਪਤਾਲ ਰਜਿੰਦਰਾ ਜਾਂਦੇ ਹੁਣ ਤੇ ਲੱਗਿਆ ਹੋਇਆ ਸੀ ਲੰਗਰ ਚੌਲਾਂ ਦੇ ਚਾਹ ਦਾ। ਚਾਹ ਵੀ ਪੀਤੀ ਆਪਾਂ ਨੇ ਗੋਪੀ ਨੇ। ਚਾय ਪੀਓ, ਚਾय ਚਾय ਦਾ ਲੰਗਰ ਵੀ। ਮਿੱਤਰੋ, ਪਹੁੰਚ ਗਏ ਰਜਿੰਦਰਾ ਹਸਪਤਾਲ। ਗੋਪੀ ਨੂੰ ਆਇਆ ਦਵਾਈ ਦਵਾਉਣ, ਚੈੱਕ ਚੁੱਕ ਕਰਾਉਣ, ਟੈਸਟ ਟੁਸਟ ਕਰਾ ਕੇ ਦੇਖਦੇ ਆ ਕੀ ਨਿਕਲਦਾ ਸਿਲਸਿਲਾ। ਅੰਦਰ ਜਾ ਕੇ ਮਿਲਦੇ ਆ ਮਿੱਤਰੋ, ਦਿਖਾਉਂਦੇ ਆ ਤੁਹਾਨੂੰ। ਮੋਟਰਸਾਈਕਲ ਲਾਤਾ ਆਪਣੇ ਸਾਈਡ ਤੇ ਪਾਰਕਿੰਗ 'ਚ, ਹੁਣ ਜਾਵਾਂਗੇ ਅੰਦਰ ਨੂੰ। ਲੈ ਮਿੱਤਰੋ, ਰਜਿੰਦਰਾ ਹਸਪਤਾਲ ਆਉਣਾ ਹੋਇਆ ਫਜ਼ੂਲ, ਕਿਉਂਕਿ ਪਰਚੀ ਨਹੀਂ ਕੱਟੀ, ਦੋ ਵਜੇ ਬੰਦ ਹੋ ਜਾਂਦੀ ਪਰਚੀ ਕੱਟਣਾ। ਤਾਂ ਕੱਲ੍ਹ ਨੂੰ ਦੇਖਾਂਗੇ ਹੁਣ ਗੋਪੀ ਨੂੰ ਦਵਾਈ ਕੱਲ੍ਹ ਨੂੰ ਦਵਾਵਾਂਗੇ। ਹੁਣ ਚੱਲੇ ਆਪਾਂ ਘਰ ਨੂੰ ਵਾਪਸ ਯੂਨੀਵਰਸਿਟੀ ਨੂੰ, ਜਾ ਕੇ ਦੇਖਦੇ ਆ ਫਿਰ, ਮਿਲਦੇ ਆ ਮਿੱਤਰੋ। ਤੇ ਉੱਥੋਂ ਆਉਣ ਤੋਂ ਬਾਅਦ ਮੋਟਰਸਾਈਕਲ ਹੈਗਾ ਖਰਾਬ, ਕਮਲੇ ਕਰਤਾ ਸੀ ਤੇ ਉਹਨੂੰ ਦਿਖਾਉਣ ਲੱਗੇ, ਦੇਖਦੇ ਕੀ ਬਣਦਾ। ਫਿਰ ਫਿਰ ਲੱਗੇ ਗੋਪੀ ਦੇ ਵਾਲ ਕਟਵਾਉਣ। ਇਹ ਕਿਹੜਾ ਤੇਲ ਲਾਉਂਦਾ ਵਾਲਾਂ ਤੇ? ਆਹ ਤਾਂ ਵੀ ਧੋਣ ਦੀ ਲੋੜ ਪੈਂਦੀ ਹੈ। ਐ ਤਾਂ ਪੂਰੇ ਸ਼ਿੰਗ ਨਵਾਉਣਾ ਪੈਂਦਾ ਇਹਨੂੰ, ਨਵਾ ਕੇ ਨਾ ਲਿਆਂਦੇ ਇਸ ਚੰਗਾ ਤਾਂ ਫਿਰ। ਕਿਹੜੇ ਕਟਵਾਣੇ ਤੈਨੇ ਹੁਣ?
ਕਿਹੜਾ ਕਟਵਾਈਏ, ਤੂੰ ਦੱਸ ਦੇ।
ਮੈਂ ਕੀ ਦੱਸਾਂ, ਛੱਲੀ ਕਰ ਦੇ ਇਹਦੇ ਵਾਲ ਘੁੰਗਰਾਲੇ। ਹੋਰ ਬਣਵਾ ਦੀ ਘੁੰਗਰਾਲੇ, ਦੱਸ ਕਿਵੇਂ ਕਟਵਾਣੇ ਫਿਰ?
ਤੂੰ ਦੱਸ ਕਿਵੇਂ ਕਟਾਈਏ?
ਲੈ ਮੈਂ ਕੀ ਦੱਸਾਂ,
ਆਪਾਂ ਉਵੇਂ ਕਟਾ ਲੈਂਦੇ ਹਾਂ, ਉਸ ਤਰ੍ਹਾਂ ਕਹਿੰਦਾ ਉਸ ਤਰ੍ਹਾਂ ਲਾ ਲੈਣਾ।
ਸਾਡਾ ਜੀ ਕਟਾ ਲੈ, ਮਤਲਬ ਪਿੱਛੇ ਦਾ ਵਾਲ ਹੈ ਜਿਵੇਂ ਉਹ ਚੱਲ ਰਿਹਾ, ਤੈਨੂੰ ਪਤਾ ਕਿਵੇਂ ਕਟਵਾਏ ਹੁੰਦੇ ਆ।
ਕਿਹੜੇ ਮੈਂ ਪਹਿਲਾਂ ਕਟਾਇਆ ਉਵੇਂ ਕਟਾ ਲਈਏ।
ਥੋੜੀ ਸਾਈਡਾਂ ਜਮੀ ਉਹ ਕਰਾ ਲਈ, ਜ਼ੀਰੋ ਕਰਾ ਲਈ, ਥੋੜੀ ਸਾਈਡਾਂ ਜ਼ੀਰੋ ਕਰਾ ਲਈ।
ਹੈਂ?
ਲੱਗਦੇ ਤਾਂ ਗੋਪੀ ਉੱਪਰ ਹੀ ਸੋਹਣੇ ਨੇ ਬਈ, ਹਨਾ? ਪਿੱਛੇ ਹੀ ਸੋਹਣੇ ਲੱਗਦੇ ਨੇ ਵਾਲ। ਹੁਣ ਤੂੰ ਆਪਦੇ ਹਿਸਾਬ ਨਾਲ ਕਰਾ ਕਿਵੇਂ ਕਰਾਏਗਾ ਦੇਖ।
ਬਾਕੀ ਉਹ ਵੀ ਸੋਹਣੇ ਲੱਗਣਗੇ।
ਮਾਰ ਦੇ ਟਰਾਇਲ ਮੈਂ ਚੜ ਜਾਣਾ।
ਠੰਡ ਤਾਂ ਕੋਈ ਨਹੀਂ, ਚੜ ਜੂਗੀ ਫਿਰ ਕੀ ਹੈ। ਆਏ ਓਏ, ਠੰਡ ਤਾਂ ਬਹੁਤ ਹੋ ਰਹੀ ਹੈ ਜਿੰਨੀ ਕਹਦੇ। ਲੈ ਵੀ ਚੋਬਰੋ, ਲਾਉਂਦੇ ਆ ਵਾਲ ਕਟਾ ਕੇ ਗੋਪੀ ਦੇ, ਫਿਰ ਹੈ ਦਿਖਾਉਂਦੇ ਆ।
ਛੋਟੇ ਸੀਗੇ, ਉਵੇਂ ਹੀ ਵੱਧ ਗਏ ਫਿਰ ਉਹ ਤੋਂ ਬਾਅਦ।
ਕਿਵੇਂ
ਆ ਮਹੀਨਾ ਕੁ ਸਹੀ ਰਹੇ ਸੀ, ਉਹਦੇ ਥੱਲੇ ਜੇ ਬਣਨ ਹਟ ਗਏ ਸੀ।
ਹੁਣ ਨਹੀਂ ਛੱਲੀਆਂ ਬਣਦੀਆਂ, ਉਹਦਾ ਸੈਟਿੰਗ ਕਰਾਉਣੀ ਪੈਂਦੀ ਹੈ ਫੇਰ ਇਹ ਹੈ। ਵਾਲੇ ਮਹੀਨੇ ਤੋਂ ਮਹੀਨੇ ਬਾਅਦ ਕਟਾਉਂਦਾ ਫਿਰ ਤਾਂ ਛੱਲੀਆਂ, ਕਿਉਂ ਬਈ?
ਬੰਮ ਵੀਹ ਕੁ ਦਿਨਾਂ ਬਾਅਦ, ਵੀਹ ਪੱਚੀ ਦਿਨਾਂ ਬਾਅਦ ਬੰਦਾ ਕਟਵਾ ਲਵੇ।
ਹੂੰ
ਵੀਹ ਤਾਂ ਇੱਥੇ ਹੋ ਜਾਂਦੇ ਆ।
ਬਾਕੀ ਤਾਂ ਸੈਟਿੰਗ ਵਾਲੇ ਵਾਲੇ, ਮੈਂ ਤਾਂ ਕਟਾਈ ਨਹੀਂ ਹਾਲੇ ਤੱਕ ਤਾਂ ਮੈਂ। ਲਓ ਮਿੱਤਰੋ, ਉਸ ਤੋਂ ਬਾਅਦ ਲਿਆ ਲੇਜ਼, ਤਾਂ ਭੁੱਖ ਲੱਗੀ ਸੀ, ਮੈਂ ਚੱਲ ਖਾ ਲਈਏ। ਬਸ ਜੀ ਜਾ ਕਰਿਆ ਖਾਇਆ ਤੇ ਪੀਜੀ ਜਾ ਕੇ ਖੋਲ੍ਹਿਆ ਤੇ ਖਾ ਲਿਆ। ਹਾਂਜੀ ਮਿੱਤਰੋ, ਤਾਂ ਤੁਸੀਂ ਦੇਖਿਆ ਹੀ ਹੋਣਾ, ਰੋਟੀ ਰੂਟੀ ਖਾ ਕੇ ਐਂਡ ਓਕੇ ਬੈਠੇ ਆ ਜਮਾਂ ਫਰੀ ਵਿਹਲੇ। ਤੇ ਹਸਪਤਾਲ ਹੁਸਪਤਾਲ ਗਏ ਸੀ, ਚੰਗਾ ਵਧੀਆ ਲੰਗਰ ਵੀ ਲੱਗਿਆ ਸੀ। ਤੁਸੀਂ ਦੇਖਿਆ ਹੀ ਹੋਣਾ ਜੋ ਜੋ ਹੋਇਆ ਆਪਣੇ ਨਾਲ ਅੱਜ, ਤਾਂ ਆਪਾਂ ਨੇ ਕੀਤਾ ਵੀ ਹੈ ਵਧੀਆ, ਐਨ ਵਧੀਆ ਦਿਨ ਲੰਘਿਆ ਅੱਜ। ਤੇ ਰੋਟੀ ਰੂਟੀ ਖਾ ਰੱਖੀ ਆਪਾਂ ਨੇ, ਹੁਣ ਲੱਗੇ ਆਪਾਂ ਸੌਣ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣਾ ਨਾ ਭੁੱਲਿਓ, ਜ਼ਰੂਰ ਦੇਖਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਜ਼ਰੂਰ ਕਰੋ ਲਾਈਕ ਕਮੈਂਟ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੈ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ, ਤਾਂ ਕਿ ਹੋਰ ਭੇਜ ਕਰੋ। ਤੇ ਆਪਣਾ ਚੈਨਲ YouTube 'ਚ ਤੇ ਆਪਣਾ ਮਤਲਬ YouTube channel Harsh Jakhal subscribe ਕਰ ਲਓ, ਬੈਲ ਆਈਕਨ ਵੀ ਜ਼ਰੂਰ ਦਬਾ ਲਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕਣ, ਜੋ ਵੀ ਆਪਣੀ ਵੀਡੀਓ ਆਉਣਗੀਆਂ ਪਹਿਲਾਂ ਤੁਹਾਡੇ ਕੋਲ ਆਉਣ, ਤਾਂ ਕਿ ਅੱਗੇ ਜਾ ਕੇ ਚੈਨਲ ਗਰੋ ਕਰਦਾ ਰਹੇ। ਤੇ ਮਿਲਦੇ ਆ ਮਿੱਤਰੋ ਨੈਕਸਟ ਵੀਡੀਓ ਦੇ ਵਿੱਚ, ਮਤਲਬ ਨੈਕਸਟ ਬਲੌਗ ਦੇ ਨਾਲ ਕੱਲ੍ਹ ਨੂੰ। ਤਾਂ good night, okay, bye bye.